ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਸਾਹਮਣੇ ਮੇਰੇ ਵੀਰ ਅਰਸ਼ ਆ। ਅਰਸ਼ ਵੀਰ ਦੇ ਘਰੋਂ ਦੋਸਤੋ ਕਾਫੀ ਵੀਡੀਓ ਜਿਹੜੀਆਂ ਆਪਾਂ ਅਪਲੋਡ ਕੀਤੀਆਂ ਨੇ ਤੇ ਅੱਜ ਬਿਲਕੁਲ ਨਵੇਂ ਨਕੋਰ ਜਿਹੜੇ ਪਸ਼ੂ ਲੈ ਕੇ ਵੀਰ ਵਹਿੜਾਂ ਦੇ ਵਿੱਚ ਅੱਜ ਫਿਰ ਹਾਜ਼ਰ ਹੋਇਆ। ਠੀਕ ਆ, ਇੱਕ ਵਹਿੜ ਬਿਲਕੁਲ ਤੁਹਾਨੂੰ ਤਾਜ਼ੀ ਸੂਈ ਸਵਾਈ ਜਿਹੜੀ ਦੋਸਤੋ ਵਹਿੜ ਦਿਖਾਵਾਂਗੇ, ਸ਼ਾਹੀਵਾਲ ਅੰਗ ਦੇ ਵਿੱਚ ਹੋਵੇਗੀ। ਇੱਕ ਵਹਿੜ ਤੁਹਾਨੂੰ ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ, ਸਮਾਂ ਦਿਨ ਕਿੰਨੇ ਲੈ ਜੂਗੀ ਉਹ ਗੱਲਬਾਤ ਆ ਵੀਰ ਅਰਸ਼ ਦੇ ਨਾਲ ਕਰ ਲਾਂਗੇ। ਠੀਕ ਆ, ਤੇ ਖਾਸ ਪਿੰਡ ਤੁਸੀਂ ਵਿਜ਼ਿਟ ਕਰਨੀ ਹੈ ਸੁਰਸਿੰਘ, ਭਿੱਖੀਵਿੰਡ ਤੋਂ ਕੋਈ 6-7 ਕਿਲੋਮੀਟਰ ਦੀ ਦੂਰੀ ਆ ਦੋਸਤੋ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਨੂੰ ਜ਼ਰੂਰ ਦੱਸ ਦਿੰਦੇ ਆ। ਠੀਕ ਆ, ਤੇ ਬਾਕੀ ਮੋਸਟਲੀ ਸਾਰੇ ਵੀਰ ਮਾਝੇ ਦਾ ਪਿੰਡ ਆ, ਸਾਰੇ ਵੀਰ ਜਾਣਦੇ ਹੋ ਸੁਰਸਿੰਘ। ਤੁਸੀਂ ਪਹੁੰਚ ਕੇ ਅਰਸ਼ ਬਾਈ ਦੇ ਨੰਬਰਾਂ ਦੇ ਥੱਲੇ ਨੰਬਰ ਜਿਹੜੇ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅੱਜ ਵੀਡੀਓ ਦੋਸਤੋ ਆਪਾਂ 9 ਮਈ ਨੂੰ ਬਣਾ ਰਹੇ ਆ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 5 ਵਜੇ ਦਾ ਸਮਾਂ ਹੈਗਾ। ਠੀਕ ਹੈ ਜੀ, ਈਵਨਿੰਗ ਟਾਈਮ ਆ, ਸ਼ਾਮ ਦੇ 5 ਵਜੇ ਆ। ਤੇ ਗੱਲਬਾਤ ਕਰਦੇ ਆ, ਪੁੱਛਦੇ ਆ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ ਕੀ ਆ, ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ ਸੰਧੂ ਸਾਹਿਬ?
ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਵਧੀਆ ਚਾਹੀਦਾ।
ਅਰਸ਼ ਬਾਈ, ਪਸ਼ੂ ਅੱਜ ਫੇਰ ਆ ਗਏ ਆਪਣੇ ਕੋਲ ਦੋ ਵਹਿੜਾਂ ਆ ਗਈਆਂ।
ਹਾਂਜੀ ਸੰਧੂ ਸਾਹਿਬ, ਹਾਂਜੀ।
ਉਹਦੇ ਪਸ਼ੂ ਵਧੀਆ ਵੇਚ ਗਏ ਸੀਗੇ।
ਬਿਲਕੁਲ ਸੰਧੂ ਸਾਹਿਬ, ਬਿਲਕੁਲ।
ਠੀਕ ਹੈ ਵੀਰੇ, ਤੇ ਫਿਲਹਾਲ ਆਪਾਂ ਸਟਾਰਟ ਇਸ ਸ਼ਾਹੀਵਾਲ ਵਹਿੜ ਤੋਂ ਕਰ ਲਈਏ ਵੀ ਕੀ ਡਿਟੇਲ ਹੈ ਵੀਰ ਅਰਸ਼ ਦੀ, ਪੂਰੀ ਇਨਫੋਰਮੇਸ਼ਨ ਦੱਸ ਦੇ।
ਹਾਂਜੀ। ਹਾਂਜੀ।
ਸੂਆ ਕਿੰਨਵਾਂ ਸੂਈ ਹੈ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ, ਤੇ ਅੱਜ ਤੜਕੇ ਸੂਈ ਹੈ 7 ਵਜੇ।
ਹਾਂਜੀ, 7 ਕੁ ਵਜੇ।
ਹਾਂਜੀ।
ਬੱਚਾ ਥੱਲੇ?
ਹਾਂਜੀ, ਆ ਵੱਛੀ ਹੈ ਮਗਰ।
ਵੱਛੀ ਆ, ਫੀਮੇਲ ਕਾਫ ਆ ਦੋਸਤੋ, ਵੱਛੀ ਆ ਤੇ ਨਾੜੂ ਬੱਚੇ ਦੇ ਨਾਲ ਆ।
ਹਾਂਜੀ।
ਤੁਸੀਂ ਵੇਖ ਸਕਦੇ ਹੋ, ਠੀਕ ਆ, ਨਾੜੂ ਬੱਚੇ ਦੇ ਨਾਲ ਆ ਤੇ ਫੀਮੇਲ ਕਾਫ ਆ। ਜਰਸੀ ਥੱਲੇ ਜਿਹੜੀ ਦੋਸਤੋ, ਜਰਸੀ ਨਸਲ ਦੀ ਜਿਹੜੀ ਆ ਇਹ ਵੱਛੀ ਆ। ਠੀਕ ਆ, ਬੱਚਾ। ਤੇ ਅਰਸ਼ ਬਾਈ, ਸੂਆ ਕਿੰਨਵਾਂ ਦੱਸਿਆ ਸੀ?
ਦੂਜਾ ਸੂਆ ਸੰਧੂ ਸਾਹਿਬ।
ਦੂਜਾ। ਅੱਜ ਮਾਰਨਿੰਗ ਸੁਬਾਹ ਹੀ ਸੂਈ, ਜੇਰ ਜੂਰ ਪ੍ਰੋਪਰ ਪੈ ਗਈ ਸੀ?
ਹਾਂਜੀ, ਤੜਕੇ 7 ਵਜੇ ਸੂਈ ਜੀ। ਬਿਲਕੁਲ ਸੰਧੂ ਸਾਹਿਬ, ਸਭ ਕੁਛ।
ਠੀਕ ਆ, ਤੇ ਜੇਰ ਪ੍ਰੋਪਰ ਜਿਹੜੀ ਦੋਸਤੋ ਪੈ ਗਈ ਆ, ਦੂਜਾ ਸੂਆ ਤੇ ਸ਼ਾਹੀਵਾਲ ਅੰਗ ਦੇ ਵਿੱਚ ਆ ਤੇ ਮੋਟਾ ਗੁੱਲ ਥਣ ਆਪਾਂ ਜਿਹਨੂੰ ਕਹਿ ਦਿੰਦੇ ਨਾ ਵੀ ਉਹ ਲੱਗਾ ਵੈੜ ਦੇ। ਆ ਕਰੋ ਚੈੱਕ, ਮੋਟਾਈ ਮੋਟੂਈ ਵੇਖੋ ਥਣ ਦੀ, ਲੰਬਾਈ ਵਿੱਥ ਵਿਰਲਾਂ ਬਿਲਕੁਲ ਤੁਹਾਡੇ ਸਾਹਮਣੇ ਆ। ਆ ਕਰੋ ਚੈੱਕ ਜੀ। ਠੀਕ ਆ, ਤੇ ਬਾਕੀ ਅਰਸ਼ ਬਾਈ, ਕੋਈ ਇੱਕ ਡੰਗ ਦੀ ਕੋਈ ਚਵਾਈ ਕੀਤੀ ਮਾਰਨਿੰਗ?
ਮੈਂ ਨਾ ਸੰਧੂ ਸਾਹਿਬ ਇੱਕ ਡੰਗ ਦੀ 4 ਕਿਲੋ ਚੋਇਆ ਹੈ ਆਪਾਂ ਸਵੇਰੇ ਸੁਬਾਹ।
ਓਕੇ,
ਬਹੁਤ ਜ਼ਿਆਦਾ ਚੋਣ ਚੋਣ ਲੱਗਾ, ਬਾਕੀ ਵਿੱਚ ਧਾਰਾਂ ਵੀ ਮਰਾ ਲਾਂਗੇ ਸੰਧੂ ਸਾਹਿਬ।
ਆਪਾਂ ਬੱਚਾ ਲਾ ਕੇ ਧਾਰਾਂ ਵੀ ਭਰਾ ਕੇ ਵਿਖਾ ਦਾਂਗੇ।
ਬਿਲਕੁਲ ਬਿਲਕੁਲ। ਹਾਂਜੀ।
ਤੇ ਅਰਸ਼ ਬਾਈ, ਖੋਲ੍ਹੀਏ ਤੋਰੀਏ ਇਹਨੂੰ।
ਬਿਲਕੁਲ।
ਹਾਈਟ ਜਿਹੜੀ ਆ ਦੋਸਤੋ, ਮੈਂ ਜ਼ਿਕਰ ਕਰ ਦਿੰਦਾ ਹੁੰਦਾ ਵੀ ਵੱਡੀ ਆ ਜਾਂ ਛੋਟੀ ਆ, ਮੀਡੀਅਮ ਹਾਈਟ ਦੇ ਵਿੱਚ ਆ। ਜਿੱਦਾਂ ਦੀ ਆਪਾਂ ਨਾਰਮਲੀ ਸ਼ਾਹੀਵਾਲ ਵਹਿੜ ਦੇਖਦੇ ਆ, ਨਾਲ ਇੱਕ ਹੋਰ ਵੱਡੇ ਕੱਦ ਦੇ ਵਿੱਚ ਵਹਿੜ ਆ, ਉਹਦੇ ਤੋਂ ਥੋੜ੍ਹੀ ਜਿਹੀ ਜਿਹੜੀ ਆ ਦੋਸਤੋ ਇਹ 19 ਆ ਤੇ ਉਹ 21 ਵਾਲੀ ਗੱਲਬਾਤ ਆ। ਠੀਕ ਆ, ਤੇ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਪੱਧਰ ਥਣ ਲੇਵਾ ਤੇ ਵੱਡੇ ਅੱਡਰ ਦੇ ਵਿੱਚ ਆ। ਆਹ ਦੇਖੋ ਜੀ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਆਹ ਥਣ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਲਾ ਕੇ ਵੀਰ ਅਰਸ਼ ਮਰਾਈਏ ਧਾਰਾਂ।
ਜ਼ਰੂਰ ਸੰਧੂ ਸਾਹਿਬ।
ਆਹ ਲਓ ਜੀ, ਠੀਕ ਆ। ਤੇ ਹਜੇ ਸੂਹ ਦੇ ਵਿੱਚ ਆ ਦੋਸਤੋ, ਪਰ ਫਿਰ ਵੀ ਤੁਸੀਂ ਵੇਖੋਗੇ ਰਾਜੀ ਆ ਪੂਰੀ, ਕੋਈ ਲੱਸੀ ਜੀ ਜਾਂ ਫਿੱਕੀ ਨਹੀਂ ਹੈਗੀ ਵੀ, ਰਾਜੀ ਆ ਪੂਰੀ ਵੈੜ, ਠੀਕ ਆ। ਬਿਲਕੁਲ ਗੋਲ ਗੁੰਦਵੇਂ ਸਰੀਰ ਦੀ ਆ। ਤੇ ਬੱਚਾ ਵੀਰ ਨੇ ਛੱਡਤਾ ਤੇ ਆਪਾਂ ਧਾਰਾਂ ਮਾਰ ਕੇ ਜਿਹੜਾ ਚੌਂ ਥਣਾਂ ਦੀ ਤਸੱਲੀ ਕਰਵਾ ਦਾਂਗੇ, ਠੀਕ ਆ। ਤੇ ਕਿਸੇ ਤਰ੍ਹਾਂ ਦਾ ਕੋਈ ਵੰਗਾ ਰੱਸੀ ਨਿਆਣਾ ਕਹਿ ਦਿੰਦੇ ਵੀ ਕਿਸੇ ਤਰ੍ਹਾਂ ਦੇ ਪਾਉਣ ਦੀ ਵੈਸੇ ਲੋੜ ਨਹੀਂ, ਪਰ ਬਹੁਤੇ ਵੀਰ ਪਾ ਲੈਂਦੇ ਆ, ਚਲੋ ਚੰਗੀ ਹੁੰਦੀ ਹੈ ਗੱਲਬਾਤ।
ਆਹ ਵੇਖ ਲਓ,
ਆਹ ਕਰੋ ਚੈੱਕ ਜੀ, ਆਹ ਮਗਰਲੇ ਥਣਾਂ ਦਾ ਵੇਖੋ ਜਵਾਈ, ਪੋਲਾ ਚਵਾ ਫਿਰ ਪੋਲਾ।
ਬਹੁਤ ਜ਼ਿਆਦਾ, ਬਹੁਤ ਸੰਧੂ ਸਾਹਿਬ, ਬਹੁਤ ਜ਼ਿਆਦਾ। ਮੈਂ 12 ਕੁ ਵਜੇ ਚੋਈ ਹੈ, 4 ਕਿਲੋ ਬਹੁਤ ਜ਼ਿਆਦਾ ਚੋਣੀ,
ਇੱਧਰ ਵੇਖੋ ਜੀ। ਲਓ ਵੀ ਭਰਾਵੋ, ਆਹ ਭਰਾ ਜੇ, ਆਹ ਦੇਖੋ, ਓਕੇ ਰਿਪੋਰਟਾਂ, ਓਕੇ ਸਰ ਓਕੇ, ਠੀਕ ਆ।
ਬਹੁਤ ਜ਼ਿਆਦਾ ਪੋਲੀ ਸੰਧੂ ਸਾਹਿਬ।
ਤੇ ਚਵਾਈ ਜਿਹੜੀ ਦੋਸਤੋ ਇੱਕ ਚੈੱਕ ਪਾਸ ਕਰਾਉਣ ਦਾ ਮਤਲਬ ਇਹ ਆ ਵੀ ਤੁਸੀਂ ਆਨਲਾਈਨ ਜਿਹੜੇ ਵੀਰ ਨੇ ਕਿਸੇ ਨੇ ਸੌਦਾ ਕਰਨਾ, ਪਰ ਉਸ ਤੋਂ ਪਹਿਲਾਂ ਮੈਂ ਹਰ ਵਾਰ ਕਹਿ ਦਿੰਦਾ ਹੁੰਦਾ ਵੀ ਜਿਹੜੇ ਵੀਰ ਦਾ ਸਰਦਾ ਟਾਈਮ ਹੈਗਾ ਜਿੰਦੇ ਕੋਲ ਆਪਣੀ ਚਵਾਈ ਆ, ਘਰ ਪਹੁੰਚ ਕੇ ਦੋ ਟਾਈਮ ਕਰ ਲਓ, ਇੱਕ ਟਾਈਮ ਕਰ ਲਓ, ਇੱਕ ਟਾਈਮ ਵੀ ਚਵਾਈ ਕਰ ਲਈਏ ਤਸੱਲੀ ਹੋ ਜਾਂਦੀ ਆ, ਠੀਕ ਆ। ਬਾਕੀ ਤਾਜ਼ੀ ਸੂਈ ਆ।
ਤੇ ਬਾਕੀ ਸੰਧੂ ਸਾਹਿਬ 14-15 ਕਿਲੋ ਪਲੱਸ ਤੋਂ ਦੁੱਧ ਨਹੀਂ ਮਰਦੀ। ਮੈਂ ਐਵੇਂ ਕਹੀ ਜਾਵਾਂ 20 ਦਈਓ 22 ਦਊ, ਦੁੱਧ ਪਾਏ ਦਾ ਦੇ ਵੀ ਸਕਦੀ ਆ ਕਰਮਾਂ ਵਾਲੀ, ਪਰ ਆਪਾਂ 14-15 ਕਿਲੋ ਤੋਂ ਨਹੀਂ ਮਰਦੀ।
ਹਾਂ
ਆਪਾਂ ਘਰੇਲੂ ਮਾਲ ਰੱਖਦੇ ਆ, 14-15 ਕਿਲੋ ਤੋਂ ਨਹੀਂ ਮਰਦੀ।
ਹਾਂ, 14-15 ਕਿਲੋ ਅਰਸ਼ ਭਾਈ ਦੇ ਦੂ ਹੱਸ ਕੇ ਹਨਾ ਵੀ, ਬਾਕੀ ਚੰਗੀ ਸੇਵਾ ਤੇ 15 ਤੋਂ ਪਲੱਸ ਵੀ ਕੁਝ ਹੋ ਸਕਦਾ।
ਬਿਲਕੁਲ ਬਿਲਕੁਲ ਸੰਧੂ ਸਾਹਿਬ, 20 ਵੀ ਦੇ ਸਕਦੀ ਸੰਧੂ ਸਾਹਿਬ। ਇਹ ਆ ਮਾਂ ਭਰਿਆ ਖੱਲੜ, ਇਹਨਾਂ ਦੀ ਦੋਤੀਆਂ ਦੀ ਜਿੰਨੀ ਸੇਵਾ ਕਰ ਲਓ ਓਨਾ ਹੀ ਦੇ ਦਿੰਦੀਆਂ।
ਹੂੰ ਹੂੰ ਲਓ ਵੀ ਮੰਨ ਲਓ ਕਰੋ ਚੈੱਕ, ਠੀਕ ਆ।
ਹਾਂਜੀ,
ਇਹ ਤਾਂ ਅਰਸ਼ ਬਾਈ ਦੀਆਂ ਗੱਲਾਂ ਬਾਤਾਂ ਨੇ ਵੀ ਕੋਈ ਇਹ ਨਹੀਂ ਹੈਗਾ ਵੀ 20 ਕਿਲੋ ਤਿਆਰੀ ਅੱਜ ਤਿਆਰ ਆ, ਉਹ ਕੰਮ ਨਹੀਂ ਗਾ ਵੀ 15 ਕਿਲੋ ਤਾਂ ਹੱਸ ਕੇ ਕੋਈ ਵੀਰ ਜਿਹੜੀ ਚਵਾਈ ਕਰ ਲੂਗਾ ਇਹਦੇ ਥੱਲਿਓਂ ਤੇ ਚਵਾ ਸੋਹਣਾ ਲੱਗਾ ਬੈਠ ਦੇ। ਤੇ ਬਾਕੀ ਹੁਣ ਬੌਲੇ ਦੇ ਵਿੱਚ ਕੋਈ ਹੋਊਗਾ ਕੋਈ 8 10 8 7 9 ਕਿਲੋ,
ਇੰਨਾ ਕੁ ਹੋਊ ਸੰਧੂ ਸਾਹਿਬ, 9 ਤੋਂ ਫਿਰ ਗੇਟ ਹੈਗਾ।
ਠੀਕ ਆ, ਦੋਨੋਂ ਡੰਗਾਂ ਦਾ।
ਹਾਂਜੀ, 9 ਤੋਂ ਉੱਤੇ ਹੀ ਹੋਊਗਾ, ਘੱਟ ਨਹੀਂ ਹੋਊ।
ਫਿਲਹਾਲ ਤੁਸੀਂ ਤਾਂ ਅੱਜ ਇੱਕ ਡੰਗ ਦੀ ਚਵਾਈ ਕੀਤੀ ਹੈ ਜੇ, ਕਿਉਂਕਿ ਮੱਝ ਮਾਰਨਿੰਗ ਸੂਈ ਆ।
ਬਿਲਕੁਲ ਬਿਲਕੁਲ। ਹਾਂਜੀ, ਆਪਾਂ 4 ਕਿਲੋ ਚੋਈ, ਝੂਠ ਨਹੀਂ ਮਾਰਨਾ ਵੀ 12 ਕੁ ਵਜੇ ਚੋਈ, ਜੇਰ ਜੂਰ ਸਭ ਕੁਝ ਜਦੋਂ ਪਾਤਾ।
ਠੀਕ ਹੈ ਭਰਾ।
ਹਾਂਜੀ
ਲਓ ਵੀ ਭਰਾਵੋ, ਆਹ ਗੱਲ ਜੇ ਤੇ ਆਹ ਇਹ ਬਾਤਾਂ, ਠੀਕ ਆ। ਆਹ ਵੇਖੋ ਥਣ, ਠੀਕ ਆ, ਵੀ ਹਰ ਪਾਸਿਓਂ ਪੂਰੀ ਆ ਦੋਸਤੋ। ਜਿੰਨੇ ਕੁ ਮੈਨੂੰ ਲੱਗਦਾ ਵੀ ਬਾਈਟ ਤੁਹਾਡਾ ਹੋਵੇਗਾ ਵੀ ਉਸ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਵੈੜ ਬਿਲਕੁਲ ਤੁਸੀਂ ਖਰੀਦ ਸਕਦੇ ਹੋ। ਓਨੇ ਕੁ ਮਿਲਕ ਵਾਲੀ ਆ, ਜਿੰਨਾ ਕੁ ਤੁਹਾਨੂੰ ਲੱਗਦਾ ਵੀ 15 ਲੀਟਰ ਵਾਲੀ ਚਾਹੀਦੀ ਆ, ਓਨਾ ਕੁ ਦੁੱਧ ਵੈੜ ਨੂੰ ਚੋਣਾ ਚਾਹੀਦਾ। ਬਾਕੀ ਸੇਵਾ ਆਪੋ ਆਪਣੀ ਦੋਸਤੋ, ਵੱਧ ਕਿਸੇ ਦੀ ਘੱਟ। ਤੇ ਅਰਸ਼ ਬਾਈ ਕਿੰਨੇ ਦਾ ਲੈਣ ਦੇਣ ਮੁੱਲ ਕੀ ਫਿਰ?
ਸੰਧੂ ਸਾਹਿਬ, ਆਪਾਂ ਕੋਈ 60 ਨਹੀਂ ਮੰਗਣਾ, ਕੋਈ 65 ਨਹੀਂ ਮੰਗਣਾ, ਮੁੱਲ ਆਪਾਂ ਕਰਦੇ 53,000, ਪਰ ਹਾਂ ਨਾ ਵੱਛੀ 47,000 ਦੀ ਦੇ ਦਾਂਗੇ, ਇਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, 47 ਚੋਂ।
ਹਾਂਜੀ
ਲਓ ਵੀ ਭਰਾਵੋ, 47,000 ਦੇ ਵਿੱਚੋਂ ਵੀ ਮਾਨਤਾਨ ਜਿਹੜਾ ਹੋ ਜਾਊਗਾ। ਵੈਸੇ 52,000 ਡਿਮਾਂਡ ਆ, ਠੀਕ ਆ।
ਤੇ ਇਹ ਤਾਂ ਹੋ ਗਈ ਦੋਸਤੋ ਪਹਿਲੇ ਨੰਬਰ ਵਾਲੀ ਵਹਿੜ, ਸ਼ਾਹੀਵਾਲ ਅੰਗ ਦੇ ਵਿੱਚ ਆ, ਠੀਕ ਆ। ਇਸ ਤੋਂ ਬਾਅਦ ਸੈਕਿੰਡ ਇੱਕ ਹੋਰ ਵਹਿੜ ਆ ਵੀਰ ਦੇ ਕੋਲ, ਢੁੱਕੀ ਆ, ਤਿਆਰੀ ਦੇ ਵਿੱਚ, ਪੁੱਛ ਲੈਂਦੇ ਕੀ ਡਿਟੇਲ ਆ। ਅਰਸ਼ ਬਾਈ, ਇਹ ਦੂਜੇ ਨੰਬਰ ਵਾਲੀ ਦੀ ਕੀ ਇਨਫੋਰਮੇਸ਼ਨ ਆ ਜੀ?
ਇਹ ਸੰਧੂ ਸਾਹਿਬ ਦੂਜਾ ਸੂਣੀ ਹੈ, ਦੂਜੇ ਸੂਏ ਸੂਣੀ ਜੇ।
ਹਾਂਜੀ ਹਾਂਜੀ।
ਇਹਦੇ 11 ਤਰੀਕ ਨੂੰ ਦਿਨ ਪੂਰੇ ਜੇ।
11 ਨੂੰ, ਮਤਲਬ ਦੋ ਕੁ ਦਿਨ ਰਹਿ ਗਏ ਸਾਰੇ।
ਹਾਂਜੀ ਹਾਂਜੀ, 11 ਵੱਧ ਵੀ ਲੈ ਸਕਦੀ ਆ ਬਾਕੀ।
ਰਾਜੀ ਆ, ਠੀਕ ਆ।
ਹਾਂਜੀ ਬਿਲਕੁਲ ਰਾਜੀ ਹੈ।
ਤੇ ਸੂਆ ਦੂਜਾ ਹੈ ਨੀ, ਤਿੱਪਣ ਵਧੀਆ ਸੀ ਐ।
ਸੂਆ ਦੂਜਾ ਸੰਧੂ ਸਾਹਿਬ। ਮੈਂ ਨਾ ਬਿਲਕੁਲ ਸੰਧੂ ਸਾਹਿਬ ਚੋਣ ਬਹੁਤ, ਤਿੱਪਣ ਬਹੁਤ ਵਧੀਆ ਜੀ।
ਅੱਛਾ, ਠੀਕ ਆ। ਤੇ ਬਾਕੀ ਦੋਸਤੋ ਆ ਤੁਸੀਂ ਵੈੜ ਵੇਖ ਸਕਦੇ ਹੋ, ਠੀਕ ਆ। ਪਹਿਲੇ ਸੂਏ ਸੂਈ ਸੀਗੀ, ਹੁਣ ਦੂਜਾ ਸੂਆ ਸੂਣਾ।
ਪਹਿਲੇ ਸੂਏ ਸੰਧੂ ਸਾਹਿਬ ਜਿਨ੍ਹਾਂ ਦਾ ਆਪਾਂ ਲਿਆਂਦੀ, ਉਹਨਾਂ ਕਿਹਾ 18 ਕਿਲੋ ਚ ਹੋਇਆ। ਬਿਲਕੁਲ, ਪਰ ਆਪਾਂ ਕੋਈ 18 ਨਹੀਂ, ਕੋਈ 20 ਨਹੀਂ, 18 ਕਿਲੋ ਤੇ ਹੱਸ ਕੇ ਦਿੱਤੀ।
ਠੀਕ।
ਮੈਂ ਨਾ ਜੇ ਪਹਿਲੇ ਨੇ ਨਹੀਂ ਦਿੱਤਾ, ਦੂਜੇ ਨੇ ਦੇ ਦੂਗੀ।
ਹੂੰ ਹੂੰ
ਕੱਦ ਵਜਣ ਬਹੁਤਾ ਗਾਂ ਦਾ ਵੇਖ ਲਓ ਤੁਹਾਡੇ ਸਾਹਮਣੇ, ਦੂਜੇ ਸੂਏ ਵੈੜ।
ਹੂੰ ਲਓ ਵੀ ਭਰਾਵੋ, ਬਿਲਕੁਲ।
ਬਾਕੀ ਦੁੱਧ ਸੰਧੂ ਸਾਹਿਬ ਪਾਏ ਦਾ, ਜੇ ਆਪਾਂ ਧੁੱਪੇ ਫਾਹੇ ਦੇ ਦਾਂਗੇ ਇਹਨੇ 10 ਕਿਲੋ ਵੀ ਨਹੀਂ ਦੇਣਾ, ਤੇ ਜੇ ਇਹਨੂੰ ਸਾਂਭਾਂਗੇ ਭਾਵੇਂ 20 ਚੋਲੋ।
ਹੂੰ ਹੂੰ
ਜਿਹੜੀ ਗੱਲ ਆ ਦੁੱਧ ਪਾਏ ਦਾ। ਬਾਕੀ ਠੰਡੀ ਠੁੰਡੀ ਬੜੀ, ਇੱਧਰ ਦੇਖੋ, ਇੱਥੇ ਭਾਵੇਂ ਬਹਿ ਜਾਓ। ਸੀਲ ਸਲਾ ਕੇ
ਆਹ ਵੇਖੋ, ਕਰੋ ਗੱਲ ਵੀ ਹੈ ਵੀ ਠੰਡੀ ਧੀਰੀ ਆ ਵੀ।
ਬਹੁਤ ਬਹੁਤ ਜ਼ਿਆਦਾ।
ਆਹ ਵੇਖੋ ਜੀ, ਆਹ ਥਣ ਜੇ ਮੁੱਠੀ ਦਾ ਥਣ ਆ ਵੀ, ਠੀਕ ਆ। ਅਰਸ਼ ਭਾਈ ਮਾੜਾ ਫੜ ਕੇ ਦਿਖਾ ਦੇ ਥਣ ਇੱਕ ਸਾਈਡ ਤੋਂ ਵੀ। ਆਹ ਵੇਖੋ ਮੁੱਠੀ ਦਾ ਥਣ ਹੈ, ਆਹ ਕਰੋ ਜੀ, ਠੀਕ ਆ।
ਲਓ ਸੰਧੂ ਸਾਹਿਬ, ਬਹੁਤ ਜ਼ਿਆਦਾ ਜੋ ਟਿੱਪਣ ਵੀ ਬਹੁਤ
ਠੀਕ ਹੈ ਭਰਾ, ਖੁੱਲ ਗਿਆ ਬਈ ਅਰਸ਼ ਵੀ ਦਿਖਾਈਏ।
ਜ਼ਰੂਰ ਸੰਧੂ ਸਾਹਿਬ।
ਤੇ ਵਹਿੜ ਚੰਗੀ ਹੈ ਦੋਸਤੋ, ਕੱਦ ਕਾਠੀ ਵੀ ਸੋਹਣਾ ਵਹਿੜ ਦਾ। ਤੇ ਦਿਨ ਜਿਹੜੇ ਆ ਦੋ ਕੀ ਪੂਰੇ ਹੋਣ ਦੇ ਵਿੱਚ ਬਾਕੀ ਆ, ਵੀ 2 ਦਿਨ ਲੈ ਜਾਊਗੀ, ਬਾਕੀ ਹੋ ਸਕਦਾ ਵੀ ਉੱਪਰ ਵੀ ਲੈ ਜੇ, ਦਿਨਾਂ ਤੋਂ ਕੋਈ 2-4 ਦਿਨ ਉੱਪਰ ਵੀ ਲੈ ਕੇ ਜਾ ਸਕਦੀ ਹੈ, ਠੀਕ ਹੈ। ਤੇ ਅੱਜ ਦੇ ਦਿਨ ਜਿਹੜਾ ਬਣਾ ਥਣਾ ਉਹ ਅੱਜ ਦੇ ਦਿਨ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਹੈ, ਠੀਕ ਹੈ। ਥਣ ਲੇਵੇ ਦੀ ਬਿਲਕੁਲ ਸਾਫ, ਥੋੜ੍ਹੀ ਅੱਗੋਂ ਮੋੜ ਦਿਓ ਵੀਰੇ।
ਲਓ ਸੰਧੂ ਸਾਹਿਬ।
ਆਹ ਕਰੋ ਚੈੱਕ ਜੀ। ਠੀਕ ਹੈ ਅਰਸ਼ ਵੀਰੇ, ਕਿੰਨੀ ਕੁ ਡਿਮਾਂਡ ਇਹਦੀ?
ਇਹ ਸੰਧੂ ਸਾਹਿਬ ਆਪਾਂ ਮੁੱਲ ਤੇ ਕਰਦੇ 55,000, ਪਰ ਹਾਂ ਨਾ 50,000 ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰਦਾ ਮੇਰਾ ਭਰਾਵਾਂ।
ਹਾਂ, 50 ਦੇ ਵਿੱਚੋਂ ਵੀ?
ਹਾਂਜੀ
ਠੀਕ ਆ, 50,000 ਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਵੱਡੀ ਵਹਿੜ ਆ, ਠੀਕ ਆ, ਵੀ ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਵੀ ਬਾਹਲੀ, ਮੈਂ ਇਹ ਵੀ ਨਹੀਂ ਕਹਿੰਦਾ ਬਾਹਲੀ ਵੱਡੀ ਆ, ਆ ਵੀਰ ਦੇ ਕੋਲ ਖੜੀ ਤੁਸੀਂ ਵੇਖ ਸਕਦੇ ਹੋ, ਵੱਡੀ ਵਹਿੜ ਆ, ਵੱਡੀਆਂ ਦੇ ਵਿੱਚ ਹੀ ਗਿਣਤੀ ਹੁੰਦੀ ਆ। ਤੇ ਮੀਡੀਅਮ ਤੋਂ ਜਿਹੜੀ ਤਾਂਹ ਨੂੰ ਪਲੱਸ ਵੱਲ ਹਾਈਟ ਆ ਜਾਂਦੀ। ਤੇ ਥਣ ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਜ਼ਰੂਰ ਦਿਖਾ ਦਿੰਦਾ। ਆਹ ਕਰੋ ਚੈੱਕ ਜੀ।
ਠੰਡੀ ਧੀਰੀ ਬਹੁਤ ਸੰਧੂ ਸਾਹਿਬ, ਵੇਖੋ ਜਿੱਦਾਂ ਮਰਜ਼ੀ ਆਵੇ।
ਵੇਖੋ, ਠੀਕ ਹੈ। ਤੇ ਠੀਕ ਆ, ਬਾਕੀ ਚਾਰ ਥਣ ਆ, ਇੱਕ ਨਾਲ ਸਰੂ ਆ, ਉਹਦੀ ਕੋਈ ਲੈਣ ਦੇਣ ਨਹੀਂ, ਬਿਲਕੁਲ ਪੂੰਖ ਜੀ ਆ, ਠੀਕ ਆ ਜੀ। ਮਗਰਲੇ ਥਣ ਦੇ ਉਲਟ ਬਹਿਣੀ ਵਾਲਾ ਮਗਰਲੇ ਥਣ ਦੀ, ਠੀਕ ਆ। ਤੇ ਬਾਕੀ ਚਾਰ ਥਣ ਆ, ਵਰਦੇ ਵੁਰਦੇ ਜਿਹੜੇ ਆ, ਤਿੱਪ ਆ, ਤਿੱਪਣ ਬਿਲਕੁਲ ਚੌਂ ਥਣਾਂ ਦੇ ਵਿੱਚੋਂ ਆ, ਠੀਕ ਆ। ਤੇ 50,000 ਦੇ ਵਿੱਚੋਂ ਵੀ ਜਿਹੜਾ ਦੋਸਤੋ ਥੋੜ੍ਹਾ ਬਹੁਤਾ ਮਾਣ ਤਾਣ ਘਰ ਪਹੁੰਚਿਆਂ ਦਾ ਜ਼ਰੂਰ ਹੋ ਜਾਊਗਾ। ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹੁੰਦਾ। ਜੇਕਰ ਆਪਾਂ ਦੇਖੀਏ ਦੋਸਤੋ ਤੇ ਵੀਡੀਓ ਆਪਾਂ ਕਾਫੀ ਪਾਈ ਦੀਆਂ ਨੇ ਇੱਥੋਂ, ਭਾਅ ਪੜਤਾ ਤੁਹਾਨੂੰ ਨੋਰਮਲ ਜਾਇਜ਼ ਲੱਗੂਗਾ।
ਭਾਅ ਪੜਤੇ ਕਰਕੇ ਸੰਧੂ ਬਹੁਤ ਗਾਹਕ ਆਪਣੇ ਤੋਂ।
ਹਾਂ।
ਆਪਾਂ ਜੇ ਡੰਗਰ ਭਾਣ ਆਉਂਦਾ, ਆਪਾਂ ਭਾਣਾ ਦਈਦਾ, ਕਿਸੇ ਦਾ ਢਿੱਡ ਨਹੀਂ ਧੋਂਦੇ ਆਪਾਂ। ਜੇ ਆਪਾਂ ਕਿਸੇ ਦਾ ਢਿੱਡ ਧੋਣੇ, ਮਹਾਰਾਜ ਉੱਤੇ ਵੇਂਹਦਾ ਵਾ।
ਬਿਲਕੁਲ ਬਿਲਕੁਲ
ਹਾਂਜੀ, ਜਿਹੜਾ ਢਿੱਡ ਧੋਂਦਾ ਫਿਰ ਮਹਾਰਾਜ ਉੱਥੇ ਕੀ ਰੱਖਦਾ।
ਬਿਲਕੁਲ ਬਿਲਕੁਲ
ਜੇ ਆਪਾਂ ਮੰਨ ਲਓ ਕੰਮ ਪਤਲੀ ਕਮਾਈ ਲਵਾਂਗੇ, ਹਰ ਕੋਈ ਗਾਹਕ ਜੁੜੂਗਾ।
ਬਿਲਕੁਲ
ਇੱਕ ਹਰ ਕੋਈ ਆਪਣਾ ਹੀ ਭੈਣ ਭਰਾ ਵਾ, ਇਹ ਨਹੀਂ ਆਪਾਂ ਨੂੰ ਇਕੱਲਿਆਂ ਨੂੰ ਢਿੱਡ ਲੱਗਾ, ਹਰ ਇੱਕ ਨੂੰ ਲੱਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਚੰਗੀ ਸੋਚ ਆ ਭਰਾ ਦੀ, ਠੀਕ ਆ। ਬਾਕੀ ਜ਼ਰੂਰ ਸਾਥ ਦਿਓ ਦੋਸਤੋ, ਵੱਧ ਤੋਂ ਵੱਧ ਨਾਲ ਜੁੜਿਓ ਤੇ ਸਪੋਰਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਆ। ਤੇ ਬਹੁਤੇ ਵੀਰ ਜਿਹੜਾ ਦੋਸਤੋ ਬਿਲਕੁਲ ਜਾਇਜ਼ ਭਾਅ ਪੜਤਾ ਲਾ ਕੇ ਤੁਸੀਂ ਪਸ਼ੂ ਲੈ ਕੇ ਜਾ ਸਕਦੇ ਹੋ, ਕੋਈ ਬਾਹਲੇ ਵੱਡੇ ਮੁੱਲ ਨਹੀਂ ਵੀ ਜਿਹੜੀ 50 ਵਾਲੀ ਚੀਜ਼ ਆ ਦੋਸਤੋ ਉਹ 50 'ਚ ਮਿਲੂਗੀ, ਇਹ ਨਹੀਂ ਵੀ 50 ਵਾਲੀ ਚੀਜ਼ ਹੈ ਉਹ 60 'ਚ ਤੁਹਾਨੂੰ ਦਿੱਤੀ ਜਾਊਗੀ ਜਾਂ 65 'ਚ ਦਿੱਤੀ ਜਾਊਗੀ। ਇਹ ਤੁਸੀਂ ਸਾਰੇ ਵੀਰ ਪਾਰਖੂ ਹੋ, ਠੀਕ ਆ। ਬਾਕੀ ਸਮਝ ਤੁਹਾਡੀ ਆਪੋ ਆਪਣੀ ਸਾਰਿਆਂ ਦੀ। ਤੇ ਨੰਬਰ ਵੀਰ ਅਰਸ਼ ਦਿਓ ਆਪਣੇ।
86993 12660, 19851 31321।
ਠੀਕ ਹੈ, ਇਹ ਦੋਨਾਂ ਨੰਬਰਾਂ 'ਤੇ ਦੋਸਤੋ ਤੁਸੀਂ ਕਾਲ ਕਰ ਸਕਦੇ ਹੋ, ਦੋਨੋਂ ਨੰਬਰ ਵੀਰ ਅਰਸ਼ 'ਤੇ ਚੱਲਦੇ ਆ, ਠੀਕ ਆ। ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਲਿਓ ਤੇ ਤਾਲਮੇਲ ਆਪਣਾ ਬਿਠਾ ਲਿਓ, ਠੀਕ ਹੈ ਜੀ, ਜਿੱਥੋਂ ਕੁ ਤੱਕ ਤੁਸੀਂ ਲੈਣ ਦੇਣ ਦੀ ਗੱਲਬਾਤ ਕਰਨੀ ਹੋਈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।